ਜਿੱਦਾਂ ਧੁਨੀ, ਵਰਣ, ਅੱਖਰ ਬੋਧ, ਸ਼ਬਦ ਬੋਧ, ਵਾਕ ਬੋਧ, ਅਰਥ ਬੋਧ। ਇਹ ਕੀ ਹਨ? ਵਿਆਕਰਨ ਦੇ ਚਾਰ ਭਾਗ ਹਨ। ਪਹਿਲਾ ਭਾਗ ਕਿਹੜਾ ਹੈ? ਧੁਨੀ ਬੋਧ। ਧੁਨੀ ਬੋਧ ਜਿੱਦਾਂ ਲਿਪੀ ਅਤੇ ਵਰਣਮਾਲਾ, ਇਸ ਨੂੰ ਆਪਾਂ ਕਹਿੰਦੇ ਹਾਂ। ਧੁਨੀਆਂ ਦੇ ਅਧਿਐਨ ਨੂੰ ਅਸੀਂ ਕੀ ਆਖਦੇ ਹਾਂ? ਉਹਨਾਂ ਨੂੰ ਅਸੀਂ ਧੁਨੀ ਬੋਧ ਆਖਦੇ ਹਾਂ। ਭਾਸ਼ਾ ਦੀ ਛੋਟੀ ਇਕਾਈ ਕਿਹੜੀ ਹੈ? ਧੁਨੀ ਹੈ। ਜਦ ਵੀ ਆਪਾਂ ਨੂੰ ਪੇਪਰ 'ਚ ਪੁੱਛ ਲਿਆ ਜਾਂਦਾ ਹੈ, ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਦੱਸੋ, ਤੁਸੀਂ ਕੀ ਦੱਸਣੀ ਹੈ? ਧੁਨੀ ਬੋਧ। ਵਰਣਮਾਲਾ ਅੱਖਰਾਂ ਦੀ ਮਾਲਾ, ਅੱਖਰਾਂ ਨੂੰ ਸਹੀ ਤਰਤੀਬ ਦੇਣਾ, ਇਹ ਕੀ ਹੈ? ਵਰਣਮਾਲਾ ਹੈ। ਲਿਪੀ ਧੁਨੀਆਂ ਦੀ ਲਿਖਤੀ ਰੂਪ, ਧੁਨੀਆਂ ਦਾ ਲਿਖਤੀ ਰੂਪ, ਭਾਸ਼ਾ ਦਾ ਪਹਿਰਾਵਾ ਔਰ ਖਾਸ ਚਿੰਨ੍ਹ ਜੋ ਭਾਸ਼ਾ ਲਿਖਣ ਲਈ ਵਰਤੇ ਜਾਣ, ਉਸ ਨੂੰ ਆਪਾਂ ਧੁਨੀ ਬੋਧ ਆਖਦੇ ਹਾਂ। ਵਰਣਮਾਲਾ ਵਿੱਚ ਕੁੱਲ ਅੱਖਰ 41 ਹਨ। ਹੁਣ ਦੇ ਟਾਈਮ 'ਚ 41 ਹਨ, ਪਰ ਪਹਿਲਾਂ ਦੇ ਸਮੇਂ ਵਿੱਚ 35 ਸੀਗੇ। ਜਿੱਦਾਂ ਕਿ ਅੰਤਿਮ ਵਰਗ ਪੰਜ ਹਨ, ਨਵੀਨ ਵਰਗ, ਨਵੀਨ ਅੱਖਰ ਕਿੰਨੇ ਹਨ? ਛੇ ਹਨ। ਔਰ ਫਾਰਸੀ ਅੱਖਰ ਕਿੰਨੇ ਹਨ? ਪੰਜ ਹਨ। ਸੋ ਤੁਸੀਂ ਕਦੇ ਵੀ ਕਨਫਿਊਜ਼ ਨਹੀਂ ਹੋਣਾ ਕਿ ਜਿਹੜੇ ਨਵੀਨ ਵਰਗ ਹਨ ਉਹ ਪੰਜ ਹਨ ਔਰ ਜਾਂ ਫਾਰਸੀ ਧੁਨੀਆਂ ਛੇ ਹਨ। ਨਹੀਂ ਜੀ, ਇਹ ਨਵੀਨ ਜਿਹੜੇ ਅੱਖਰ ਹਨ ਉਹ ਛੇ ਹਨ ਔਰ ਫਾਰਸੀ ਅੱਖਰ ਹਨ ਪੰਜ। ਵਰਣਮਾਲਾ ਅਜੋਕੀ ਹੁਣ ਵਾਲੀ 41 ਅੱਖਰੀ ਹੈ ਔਰ ਮੂਲ ਅੱਖਰ ਗੁਰਮੁਖੀ 35 ਅੱਖਰੀ ਸੀ ਪਹਿਲਾਂ। ਔਰ ਊੜੇ ਤੋਂ ੜਾੜੇ ਤੱਕ ਇਸ ਨੂੰ ਕਿਹਾ ਜਾਂਦਾ। ਅਰਬੀ ਤੋਂ ਉਧਾਰੇ ਲਏ ਗਏ ਜਿਵੇਂ ਪੰਜ ਅੱਖਰ, ਜਿਵੇਂ 35 ਪਲੱਸ 5, ਇਹ ਕਿੰਨੇ ਬਣੇ? ਪਲੱਸ 1, 41 ਬਣ ਗਏ। ਠੀਕ ਹੈ। ਸੋ ਇਸੇ ਕਰਕੇ ਜਿਹੜੀ ਇਹ ਹੈ ਵਰਣਮਾਲਾ, ਉਹ ਹੈ 41 ਅੱਖਰੀ ਹੋ ਚੁੱਕੀ ਹੈ। ਔਰ ਇਸ ਵਿੱਚ ਆਪਾਂ ਕਹਿੰਦੇ ਹਾਂ, ਇਹ ਸ਼ਾਰਟ ਵਿੱਚ ਦੱਸਿਆ ਗਿਆ ਹੈ, ਪੰਜਾਬੀ ਵਰਣਮਾਲਾ ਵਿੱਚ ਕੁੱਲ 41 ਅੱਖਰ ਹਨ। ਸਵਰ ਅੱਖਰ ਕਿੰਨੇ ਹਨ? ਤਿੰਨ ਹਨ। ਜੇ ਸਵਰ ਆਪਾਂ ਨੂੰ ਇਕੱਲੇ ਪੁੱਛੇ ਜਾਂਦੇ ਹਨ ਵਰਣਮਾਲਾ ਦੇ, ਉਹ ਹਨ ਤਿੰਨ ਹਨ, ਜਿਵੇਂ ਊੜਾ, ਐੜਾ, ਈੜੀ। ਔਰ ਜਿਹੜੇ ਵਿਅੰਜਨ ਹਨ 38 ਹਨ। ਵਿਅੰਜਨਾਂ ਦੀ ਗਿਣਤੀ ਪੁੱਛ ਲਈ ਜਾਂਦੀ ਹੈ ਤਾਂ ਆਪਾਂ 38 ਕਹਿਣੀ ਹੈ। 41 ਵਿੱਚੋਂ ਸੱਸੇ ਤੋਂ ਰਾੜੇ ਤੱਕ ਇਸ ਨੂੰ ਆਪਾਂ ਗਿਣਦੇ ਹਾਂ। ਨਾਸਿਕ ਧੁਨੀਆਂ, ਨਾਸਿਕ ਜਿਹੜੀ ਹੈ ਉਹ ਕਿਹੜੇ ਹਨ? ਨਾਸਕੀ ਵਿਅੰਜਨ ਜੇ ਪੰਜ ਹਨ, ਜਿਵੇਂ ਝੱਝਾ, ඤੱඤਾ, ਨੰਨਾ, ਝੱਝਾ, ਨਾਣਾ, ਨੰਨਾ, ਮੰਮਾ, ਇਹ ਹਨ। ਇਹ ਪੰਜ ਹਨ। ਦੁੱਤ ਅੱਖਰ ਕਿਹੜੇ ਹਨ? ਦੁੱਤ ਅੱਖਰ ਕਿਹੜੇ ਹਨ? ਤਿੰਨ ਹਨ, ਜਿਵੇਂ ਹਾਹਾ, ਰਾਰਾ, ਵਾਵਾ। ਇਹ ਕੀ ਹਨ? ਪੈਰ ਵਿੱਚ ਵੀ ਲੱਗਦੇ ਹਨ। ਸੋ ਇਹਨਾਂ ਨੂੰ ਆਪਾਂ ਦੁੱਤ ਅੱਖਰ ਆਖਦੇ ਹਾਂ।
ਅਰਧ ਸਵਰ ਕਿਹੜੇ ਹਨ? ਅਰਧ ਸਵਰ ਇਹ ਹਨ, ਦੋ ਹਨ, ਜਿਵੇਂ ਯਈਆ ਔਰ ਵਵਾ। ਸ਼ੁੱਧ ਵਿਅੰਜਨ ਕਿਹੜੇ ਹਨ? ਸ਼ੁੱਧ ਵਿਅੰਜਨ ਪੁੱਛ ਲਏ ਜਾਂਦੇ ਹਨ ਤਾਂ ਆਪਾਂ ਕਹਿਣਾ ਹੈ 29 ਹਨ। ਔਰ 41 ਵਿੱਚੋਂ ਛੱਛੇ ਪਰ ਬਿੰਦੀ, ਖੱਖੇ ਪਰ ਬਿੰਦੀ, ਜੱਜੇ ਪਰ ਬਿੰਦੀ ਔਰ ਗੱਗੇ ਪਰ ਬਿੰਦੀ, ਜੱਜੇ ਪਰ ਬਿੰਦੀ, ਫੱਫੇ ਪਰ ਬਿੰਦੀ, ਲੱਲਾ ਤੇ ਇਹ ਜਿਹੜੇ ਵਰਤੇ ਜਾਂਦੇ ਹਨ। ਠੀਕ ਹੈ, ਇਹ ਉਸ ਤੋਂ ਬਾਅਦ ਆ ਜਾਂਦਾ ਹੈ, ਇਹ ਆਪਾਂ ਸਾਰੇ ਇਹਨਾਂ ਨੂੰ ਛੱਡ ਕੇ, ਠੀਕ ਹੈ, ਇਹ ਜਿਹੜੇ ਫਾਰਸੀ ਧੁਨੀਆਂ ਨੂੰ ਛੱਡ ਕੇ, ਊੜਾ, ਐੜਾ, ਈੜੀ, ਯਈਆ ਨੂੰ ਛੱਡ ਕੇ, ਹਾਹਾ ਨੂੰ ਛੱਡ ਕੇ ਇਹ ਸਨ 29 ਹਨ। ਔਰ ਸਵਰ ਯੰਤਰੀ ਕਿਹੜੇ ਹਨ? ਸਵਰ ਯੰਤਰੀ ਇੱਕ ਹੀ ਹੈ, ਜਿਵੇਂ ਹਾਹਾ, ਪੈਰ ਬਿੰਦੀ 6 ਹਨ। ਸੋ ਇਹਨਾਂ ਦੀ ਆਪਾਂ ਕੀ ਹੈ, ਅੱਜ ਆਪਾਂ ਕੀਤਾ ਹੈ ਜਿਹੜੇ ਭਾਗ ਨੂੰ ਆਪਾਂ ਐਕਸਪਲੇਨ ਕੀਤਾ ਹੈ, ਜਿਹੜਾ ਹੈ ਧੁਨੀ, ਵਰਨ, ਅੱਖਰ ਬੋਧ ਨੂੰ ਆਪਾਂ ਵਿਸਥਾਰ ਕੀਤਾ ਹੈ। ਵਰਣਮਾਲਾ ਦਾ ਸ਼ਾਰਟ ਵਿੱਚ ਆਪਾਂ ਵੀਡੀਓ ਦੇਖੀਏ। Thanks, have a nice day. ਤੁਹਾਨੂੰ ਵੀਡੀਓ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। Thank you.
ਹੋ ਗਿਆ ਟੌਪਿਕ।